ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ ਇੱਕ ਵਾਰੀ ਫੇਰ ਸਾਡੇ ਨਾਲ ਮੌਜੂਦ ਨੇ ਤੀਰਤ ਸਿੰਘ ਜੀ ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਸਲਾਹ ਕਰਨੇ ਔਰ ਅੱਜ ਦਾ ਟਾਪਿਕ ਬੜਾ ਮਹੱਤਵਪੂਰਨ ਹੈ ਤੀਰ ਜੀ ਸਾਡੇ ਨਾਲ ਮੌਜੂਦ ਨੇ ਸ਼ੁਰੂਆਤ ਕਰਦੇ ਹਾਂ ਤੀਰ ਜੀ ਸਤਿ ਸ਼ਕਾਲ ਥੈਂਕ ਯੂ ਸਰ ਦੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼ਕਾਲ ਜੀ ਤੀਰ ਜੀ ਟਾਪਿਕ ਬੜਾ ਮਹੱਤਵਪੂਰਨ ਹੈ ਜੋ ਸਥਿਤੀਆਂ ਕੈਨੇਡਾ ਦੇ ਵਿੱਚ ਬਣੀਆਂ ਨੇ ਪੀਆਰ ਨੂੰ ਲੈ ਕੇ ਵੀ ਕਾਫੀ ਦੁਚਿੱਤੀ ਚ ਨੇ ਸਾਡੇ ਵਿਦਿਆਰਥੀ ਕਿਹੜੇ ਵਿਦਿਆਰਥੀਆਂ ਨੂੰ ਹੁਣ ਪੰਜਾਬ ਜਾਂ ਇੰਡੀਆ 'ਚ ਵਾਪਸ ਮੋੜ ਆਉਣਾ ਚਾਹੀਦਾ ਤੇ ਕਿਉਂ ਉਹਦਾ ਫਾਇਦਾ ਕੀ ਹੈ ਇਹਦੇ ਉੱਪਰ ਅੱਜ ਖੁਲਾਸੇ ਕਰੂੰ ਤੇ ਮੈਂ ਅੱਜ ਨਾ ਸਾਰੇ ਵੱਲੋਂ ਦਰਸ਼ਕਾਂ ਨੂੰ ਕਹੂੰਗਾ ਇਸ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ ਕਿਉਂਕਿ ਇਹ ਕੋਈ ਕਮਰਸ਼ੀਅਲ ਐਂਗਲ ਨਹੀਂ ਹੈ ਕੋਈ ਇਹਦੇ 'ਚ ਸਾਨੂੰ ਕੋਈ ਕਮਾਈ ਨਹੀਂ ਹੋਣੀ ਕੋਈ ਮੈਂ ਇਹ ਨਹੀਂ ਕਿ ਮੈਨੂੰ ਕੋਈ ਕਿਸੇ ਯੂਨੀਵਰਸਿਟੀ ਕਾਲਜ ਵਾਲੇ ਨੇ ਕੋਈ ਕਮਿਸ਼ਨਾ ਦੇਣੀ ਆ ਪਰ ਇਹ ਇੱਕ ਇਨਸਾਨੀਅਤ ਤੌਰ ਤੇ ਵੀਡੀਓ ਹੈਗੀ ਆ ਜਿਹੜੇ ਬੱਚੇ ਉੱਥੇ ਪਹੁੰਚੇ ਹੋਏ ਕਿ ਜੋ ਇੱਕ ਸਾਡੀ ਜ਼ਿੰਦਗੀ ਦਾ ਜਾਤੀ ਤਜਰਬਾ ਹੈਗਾ ਹੈਗਾ ਕਿ ਲਾਈਫ ਦੇ ਵਿੱਚ ਕਿਦਾਂ ਚੜ੍ਹੇ ਅਸਲੇ ਪ੍ਰੋਬਲਮ ਚੱਲ ਰਹੀ ਹੈ ਕੈਨੇਡਾ ਦੇ ਪੀਆਰ ਕੇ ਜੇ ਹੋ ਸਕਦਾ ਇੱਕ ਸਲਾਹ ਤੁਹਾਡੀ ਜਾਂ ਤੁਹਾਡੇ ਬੱਚੇ ਦੀ ਜ਼ਿੰਦਗੀ ਬਦਲ ਸਕੇ ਤੇ ਸਰ ਇਸ ਵੇਲੇ ਸਭ ਤੋਂ ਜ਼ਿਆਦਾ ਪੰਜਾਬ ਦੇ ਵਿੱਚ ਮੈਂ ਜੇ ਗੱਲ ਕਰਾਂ ਸਭ ਤੋਂ ਵੱਡੀ ਪਰੇਸ਼ਾਨੀ ਨਾ ਮਾਪਿਆਂ ਦੀ ਵੀ ਹੈ ਜਿਨ੍ਹਾਂ ਨੇ ਆਪਣੀ ਸਾਰੇ ਸਾਰੇ ਉਮਰ ਦੀ ਲਗਾ ਕੇ ਬੱਚਿਆਂ ਨੂੰ ਬਾਹਰ ਭੇਜਿਆ ਤੇ ਉਪਰੋਂ ਕੀ ਹੋਇਆ ਕਿ ਜੋ ਕੈਨੇਡਾ ਦੇ ਵਿੱਚ ਇੰਟਰਨਲ ਹਾਲਾਤ ਬਣੇ ਜਿਹਦਾ ਪਹਿਲਾਂ ਵੀ ਸਰ ਮੈਂ ਦੱਸਾਂ ਕਿ ਬੱਚਾ ਇਧਰ ਉਧਰ ਮੂਵ ਹੋ ਜਾਂਦਾ ਸੀ ਜਦੋਂ ਬਪੀਐਨਪੀ ਦੇ ਥਰੂ 600 ਪੁਆਇੰਟ ਮਿਲ ਜਾਂਦੇ ਸੀਗੇ ਤੇ ਬੱਚਾ ਪੀਆਰ ਲੈ ਜਾਂਦਾ ਸੀਗਾ ਤੇ ਜਦੋਂ ਦੀ ਉਹ ਚੀਜ਼ਾਂ ਬੰਦ ਹੋਈਆਂ ਨਾ ਤੇ ਉਸ ਵੇਲੇ ਜਿਹੜਾ ਕਿ ਬੱਚਾ ਇਸ ਵੇਲੇ ਸਟੱਕ ਫੀਲ ਕਰ ਰਿਹਾ ਤੇ ਜਿਹੜਾ ਕਿ ਬੱਚਿਆਂ ਨੂੰ ਵਾਪਸ ਆਉਣ ਦਾ ਵੀ ਡਰ ਨਾ ਜਿਹੜਾ ਕਿ ਬਹੁਤ ਸਾਰੇ ਬੱਚਿਆਂ ਤੇ ਜਿਹੜਾ ਕਿ ਮੈਂ ਤੁਹਾਨੂੰ ਸਿਰ ਤੇ ਮੰਡਰਾ ਰਿਹਾ ਜਿਹੜਾ ਕਿ ਹੈਗਾ ਵੀ ਆ ਟੈਨਸ਼ਨ ਮਾਪਿਆਂ ਨੂੰ ਕੀ ਕਰਾਂਗੇ ਪਰ ਅੱਜ ਦੀ ਇਸ ਵੀਡੀਓ 'ਚ ਮੈਂ ਕਹਾਂਗਾ ਕਿ ਦੋ ਤਰ੍ਹਾਂ ਦੇ ਮੈਂ ਬੱਚੇ ਆ ਆਉਣਾ ਚਾਹੁੰਦੇ ਆ ਤੇ ਜਰੂਰ ਇੰਡੀਆ ਆਓ ਕਿਉਂਕਿ ਇੰਡੀਆ ਆ ਕੇ ਵੀ ਤੁਸੀਂ ਪੀਆਰ ਲੈ ਕੇ ਵਾਪਸ ਜਾ ਸਕਦੇ ਆ ਬਟ ਹਰ ਕੇਸ ਟੂ ਕੇਸ ਵੈਰੀ ਕਰ ਗਿਆ ਸਟਾਰਟਿੰਗ ਸੀ ਕਿਹਾਦਵਾ ਇੰਸਟਾਗ੍ਰam ਤੇ ਤੀਰਤ ਸਿੰਘ ਮੇਰੀ ਪਰਸਨਲ ਆਈਡੀ ਨੂੰ ਜਰੂਰ ਫੋਲੋ ਕਰੋ ਪਿੰਨਕਲ ਐਜੂਕੇਸ਼ਨ ਦੇ ਤੇ ਜਾ ਕੇ ਮੈਸੇਜ ਕਰੋ ਦੈਨ ਤੁਸੀਂ ਅਸੈਸ ਕਰ ਸਕਦੇ ਆ ਤੇ ਮੈਂ ਸਰ ਇਸ ਵੇਲੇ ਨਾ ਦੋ ਤਰ੍ਹਾਂ ਦੀਆਂ ਵੀਡੀਓਜ਼ ਮਾਰਕੀਟ ਚ ਚੱਲ ਰਹੀਆਂ ਆ ਪਹਿਲੀ ਤਾਂ ਸਭ ਨੂੰ ਪਤਾ ਹੀ ਹੈ ਜਿਹਨੇ ਕੈਨੇਡਾ ਨੂੰ ਮਾਰਾ ਭੰਡਿਆ ਜਾਂਦਾ ਤੇ ਜਿਹਦੇ ਕਰਕੇ ਅੱਜ ਬੁਰੇ ਹਾਲ ਵੀ ਹੈ ਜਿਹਦੇ ਕਰਕੇ ਕੈਨੇਡਾ ਨੇ ਰੰਗ ਵੀ ਦਿਖਾਇਆ ਕਿ ਹਾਂ ਵੀ ਮੈਂ ਵੀ ਸ਼ਕਤੀ ਕਰਕੇ ਦਿਖਾਉਂਦਾ ਵੀ ਕੀ ਤੁਸੀਂ ਤਾਂ ਮਜ਼ਾਕ ਹੀ ਬਣਾ ਲਿਆ ਜਿਹੜੀ ਕਿ ਸੱਚਾਈ ਵੀ ਹੈ ਦੂਜੀ ਇੱਕ ਵੀਡੀਓ ਆਉਂਦੀ ਕਿ ਸਾਡੇ ਵਰਗਿਆਂ ਦੀ ਹੈਗੇ ਆ ਗਿਨੇ ਚੁਣੇ ਬੰਦੇ ਕਿਹੜੇ ਜਿਹੜੇ ਅੱਜ ਵੀ ਬੱਚਿਆਂ ਨੂੰ ਸਪੋਰਟ ਕਰ ਰਹੇ ਆ ਕਿ ਅੱਜ ਵੀ ਬੱਚਿਆਂ ਨੂੰ ਰਾਹ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿ ਬੱਚਿਆਂ ਨੂੰ ਪੋਜ਼ੀਟਿਵ ਮੋਟੀਵੇਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ ਕਿਉਂਕਿ ਨਾ ਇੱਕ ਜਾਤੀ ਜ਼ਿੰਦਗੀ ਦਾ ਤਜਰਬਾ ਵੀ ਹੈ ਤੇ ਸੱਚਾਈ ਵੀ ਆ ਢੇਰੀ ਟਾ ਲੋ ਕਿਸੇ ਨੇ ਨਹੀਂ ਆਉਣਾ ਜਾਂ ਮ ਆਪਣੀ ਇਸ ਪ੍ਰੋਬਲਮ ਨੂੰ ਫੇਸ ਕਰੀਏ ਤੇ ਜਿਹੜੇ ਵੀ ਇਹਦੇ ਮਤਲਬ ਕਿ ਜੋ ਵੀ ਸਾਨੂੰ ਇਸ ਪ੍ਰੋਬਲਮ ਚ ਕਰਨਾ ਚਾਹੀਦਾ ਸਿਆਣਾ ਆਪਣਾ ਡਿਸੀਜਨ ਲਈਏ ਤੇ ਇਸ ਪ੍ਰੋਬਲਮ ਨੂੰ ਢਾ ਕੇ ਜਿਹੜਾ ਕਿ ਮੈਂ ਤਾਂ ਕਹੂੰਗਾ ਜ਼ਿੰਦਗੀ ਦੇ ਵਿੱਚ ਜਿੱਤ ਹਾਸਲ ਕਰੀਏ ਤੇ ਦੋ ਕੈਟਾਗਰੀ ਤੇ ਮੈਂ ਪਹਿਲੋ ਕਹਿਣਾ ਚਾਹੂੰਗਾ ਕਿਉਂਕਿ ਸਰ ਆਪਾਂ ਗੱਲ ਕਰਨੀ ਫੈਕਟਸ ਦੀ ਤੁਹਾਨੂੰ ਮਗਾਉਂਗਾ ਤੇ ਜਿਹੜੀ ਵੀ ਚੀਜ਼ ਆਪਾਂ ਅੱਜ ਇੱਥੇ ਕਰ ਰਹੇ ਤੇ ਮੈਂ ਕਹਾਂਗਾ ਕਿ ਚਾਹੇ ਨਾਲ ਆਪਣੇ ਲੈਪਟਾਪ ਖੋਲੋ Google ਤੇ ਨਾ ਐਕਸਪ੍ਰੈਸ ਐਂਟਰੀ ਲਿਖੋ ਚਾਹੇ ਕਿਸੇ ਦਾ ਵੀ ਉੱਥੇ ਬੱਚਾ ਹੋਵੇ ਚਾਹੇ ਲੀਡਰਾਂ ਦਾ ਬੱਚਾ ਚਾਹੇ ਨਾਰਮਲ ਕਰਦਾ ਬੱਚਾ ਚਾਹੇ ਇੰਡੀਆ ਦਾ ਬੱਚਾ ਚਾਹੇ ਕਿਸੇ ਹੋਰ ਕੰਟਰੀ ਦਾ ਬੱਚਾ ਸਾਰਿਆਂ ਨੇ ਐਕਸਪ੍ਰੈਸ ਐਂਟਰੀ ਥਰੂ ਹੀ ਪੱਕੇ ਹੋਣਾ ਪੈਣਾ ਤੇ ਜਿਨ੍ਹਾਂ ਦੇ ਉੱਥੇ ਪੁਆਇੰਟਸ ਬੰਦੇ ਆ ਤੇ ਜਿਨ੍ਹਾਂ ਦੇ ਡਰਾ ਦੇ ਵਿੱਚ ਐਲੀਜੀਬਲ ਹੋਣਗੇ ਉਹ ਬੱਚੇ ਪੀਆਰ ਦੇ ਵਿੱਚ ਮਲਕੀ ਲੈਂਡ ਦੇ ਵਿੱਚ ਕਾਮਯਾਬ ਹੋ ਜਾਣਗੇ ਤੋਂ ਐਸ ਵੇਲੇ ਸਰ ਦਾ ਜਿਹੜੇ ਕਿ ਨਾਰਮਲ ਨਿਕਲਦੇ ਉਹ ਨਿਕਲਦੇ ਆ ਪੀ ਐਨ ਪੀ ਦੇ ਡਰਾ ਬਹੁਤ ਜਿਹੜੇ ਘੱਟ ਜਿਹੜੇ ਨਿਕਲਦੇ ਆ ਟ੍ਰੇਡ ਦੇ ਨਿਕਲਣ ਦੇ ਤੇ ਹੈਲਥ케ਅਰ ਦੇ ਨਾਲ ਨਿਕਲਣ ਦੇ ਐਤ ਕੀ ਜਿਹੜਾ ਰੀਸੈਂਟ ਡਰਾ ਨਿਕਲਿਆ ਉਹ ਐਜੂਕੇਸ਼ਨ ਵਾਲੇ ਜਿਹੜੇ ਕੀ ਇਹ ਨਾਲ ਰਿਲੇਟਡ ਜੌਬਸ ਉਹਨਾਂ ਨਾਲ ਵੀ ਜਿਹੜੇ ਕੀ ਨਿਕਲੇ ਹੈਗੇ ਆ ਤੇ ਇੱਥੇ ਮੈਂ ਇੱਕ ਹੋਰ ਕਲੈਰਿਟੀ ਦੇਣਾ ਚਾਹੂੰਗਾ ਡਰਾ ਤਾਂ ਬਹੁਤ ਜ਼ਿਆਦਾ ਨਿਕਲ ਰਿਹਾ ਪਰ ਐਸ ਵੇਲੇ ਜਿਹੜੀ ਕੀ ਦੂਰ ਆ ਮੈਨੂੰ ਐਸ ਵੇਲੇ ਪੋਜ਼ਿਟਿਵ ਲੱਗਦਾ ਹੈ ਕਿ ਜਿਹੜਾ ਕੀ ਲੌਂਗ ਟਰਮ 'ਚ ਮੈਂ ਬ੍ਰਾਈਟ ਫਿਊਚਰ ਦੇਖ ਰਿਹਾ ਕਿਉਂਕਿ ਹੈਲਥ케ਅਰ ਤੇ ਮੈਂ ਇਹਨਾਂ ਨਾਲ ਲਾਇਆ ਨਹੀਂ ਕਰ ਰਿਹਾ ਕਿਉਂਕਿ ਜਿੰਨਾ ਸਾਡਾ ਬੱਚਾ ਇੱਕੋ ਹੀ ਨਾਲ ਲਗਾਤਾਰ ਹਰ ਬੱਚਾ ਹੀ ਚਾਹੇ ਮੈਡਿਕ ਅਜਾਏ ਮੈਂ ਤਾਂ ਤੇ ਮੈਂ ਇਸ ਵੇਲੇ ਬੱਚਾ ਨੂੰ ਫ੍ਰੈਂਚ ਜਾਂ ਟ੍ਰੇਡ ਵਾਲੇ ਪਾਸੇ ਜਾਣ ਨੂੰ ਕਹਿ ਰਿਹਾ ਤੇ ਫ੍ਰੈਂਚ ਜਿਹੜੀ ਮੈਂ ਤਾਂ ਕਹੂੰਗਾ ਕਿ ਫ੍ਰੈਂਚ ਸਭ ਤੋਂ ਮੈਂ ਤਾਂ ਕਹੂੰਗਾ ਟ੍ਰੇਡ ਨਾਲੋਂ ਵੀ ਡੋਮਿਨੇਟ ਮੈਂ ਕਹੂੰਗਾ ਕਿਉਂਕਿ 2028 ਦੇ ਵਿੱਚ ਐਮਬੈਸੀ ਨੇ ਕਲੀਅਰ ਦਿੱਤਾ ਹੋਇਆ ਜਿਹੜੇ ਫ੍ਰੈਂਚ ਦੇ ਡਰਾਵ ਹਨ ਸਭ ਤੋਂ ਵੱਡੇ ਬਲਕ ਦੇ ਵਿੱਚ ਅਜਿੰਨੇ ਵੀ ਡਰਾ ਨਿਕਲਦੇ ਨੇ ਸਭ ਤੋਂ ਵੱਡਾ ਨੰਬਰ ਫ੍ਰੈਂਚ ਦਾ ਹੀ ਜਿਹੜਾ ਕਿ ਨਿਕਲਦਾ ਆ ਰਿਹਾ ਸੋ ਜਿਹੜੀ ਹੁਣ ਦੋ ਕੈਟੇਗਰੀਆਂ ਡਿਫਾਈਨ ਕੀਤੀਆਂ ਪਹਿਲੀ ਕੈਟੇਗਰੀ ਜਿਨ੍ਹਾਂ ਦੇ ਤਾਂ ਹਜੇ ਵਰਕ ਪਰਮਿਟ ਸ਼ੁਰੂ ਹੋਏ ਆ ਸ਼ੁਰੂ ਹੋਣੇ ਆ ਜਾਂ ਜਿਨ੍ਹਾਂ ਦਾ ਮੈਂ ਕਹਿੰਦਾ ਸਾਲ ਦਾ ਵੀ ਵਰਕ ਪਰਮਿਟ ਰਹਿੰ ਉਹ ਬੱਚਾ ਆਪਣੀ ਇੰਡੀਆ ਦੀ ਟਿਕਟ ਜਰੂਰ ਕਰਾਵੇ ਤੇ ਅੱਜ ਮੈਂ ਦੱਸੂਗਾ ਕਿ ਕੱਲੀ ਟਿਕਟ ਨਾ ਕਰਾਵੇ ਟਿਕਟ ਕਰਾਉਣ ਦੇ ਨਾਲ-ਨਾਲ ਮਾਪਿਆਂ ਨੂੰ ਤੇ ਉਸ ਬੱਚੇ ਨੂੰ ਵੀ ਮੈਂ ਤਾਂ ਕਹੂੰਗਾ ਕੰਪਰੋਮਾਈਜ਼ ਕਰਨਾ ਪੈਣਾ ਸਿੱਧਤ ਨਾਲ ਮੈਂ ਤਾਂ ਕਹੂੰਗਾ ਕਿ ਆਪਣੇ ਜੋ ਟਾਈਮ ਦੇਣਾ ਪੈਣਾ ਮੈਂ ਕਹੂੰਗਾ ਇੰਡੀਆ ਦੀ ਟਿਕਟ ਕਰਾ ਪਰ ਨਾ ਕਿਸੇ ਯਾਰ ਦੋਸਤ ਨੂੰ ਦੱਸੇ ਬੱਚਾ ਨਾ ਹੀ ਕਹੇ ਮਾਪੇ ਇੱਥੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਦੱਸਣ ਇਹ ਚੀਜ਼ ਮੈਂ ਤੁਹਾਨੂੰ ਤਾਂ ਕਹਿ ਰਿਹਾ ਕਿਉਂਕਿ ਮੈਂ ਚਾਹੁੰਦਾ ਮੈਂ ਸਾਡੇ ਬੱਚੇ ਫ੍ਰੈਂਚ ਵਾਲੇ ਪਾਸੇ ਤੁਰ ਪੈਣ ਕਿਉਂਕਿ ਨਾ ਫ੍ਰੈਂਚ ਨਾ ਮੈਂ ਬਹੁਤ ਦੇਰ ਦਾ ਸੀ ਸਰਦੇ ਨਾਲ 2 ਸਾਲਾਂ ਤੋਂ ਜੁੜਦਾ ਅਸ਼ਾਇਦ ਰੋਲਾ ਵੀ ਨਹੀਂ ਪੀਰਦਾ ਸ਼ੁਰੂ ਸਾਬ ਹੋਰ ਹੁੰਦਾ ਗਿਆ ਸੀ ਕਿ ਫ੍ਰੈਂਚ ਸਿੱਖ ਲੈਣੀ ਚਾਹੀਦੀ ਆਪ ਸਾਡੇ ਬੱਚਾ ਨੂੰ ਕਿ ਕਹੇ ਟਾਈਮ ਤਾਂ ਕੈਨੇਡਾ ਦੀ ਸਰਕਾਰ ਫ੍ਰੈਂਚ ਸਿੱਖਣ ਦੇ ਵੀ ਪੈਸੇ ਦੇ ਰਹੀ ਸੀਗੀ ਤੇ ਫ੍ਰੈਂਚ ਨਾ ਕਹਿੰਦੇ ਸਿੱਖਣੀ ਕਿਉਂਕਿ ਕਈ ਬੱਚੇ ਸ਼ੁਰੂ ਕਰਦੇ ਪਤਾ ਤਾਂ ਹੈ ਕਿ ਮੇਰਾ ਇੱਥੇ ਜੇਸਰਾਹ ਦੇ ਤੁਰਦਾ ਮੇਰੀ ਪੀਆ ਹੋ ਸਕਦੀ ਆ ਪਰ ਨਾ ਫ੍ਰੈਂਚ ਸਿੱਖਣੀ ਬੜੀ ਜਿਹੜੀ ਕਿ ਨਾ ਸਟਾਰਟ ਕਰਨਾ ਹੀ ਬੜੀ ਔਖੀ ਆ ਤੇ ਸਾਰੇ ਸੱਚਾਈ ਆ ਜ਼ਿੰਦਗੀ ਚ ਕੋਈ ਵੀ ਕੰਮ ਸ਼ੁਰੂ ਕਰਨਾ ਸਟਾਰਟ ਕਰਨਾ ਔਖਾ ਚਾਹੇ ਜਦੋਂ ਬੱਚਾ ਛੋਟਾ ਨਾ ਜਦੋਂ ਤੁਰਨਾ ਸਿੱਖਦਾ ਵਾ ਉਦੋਂ ਵੀ ਡਿੱਗ ਡਾੜੇ ਨਾ ਤੁਰਨਾ ਦਾ ਸੌਖਾ ਤੇ ਅੱਜ ਬੱਚਿਆਂ ਨੂੰ ਮੈਂ ਜਿਹੜੇ ਵੱਡੇ ਸਾਡੇ ਬੱਚੇ ਹੈਗੇ ਆ ਜਦੋਂ ਤੁਸੀਂ ਕਿਤੇ ਸਕੂਟਰ ਵੀ ਚਲਾਉਣਾ ਸ਼ੁਰੂ ਕੀਤਾ ਹੋਣਾ ਜਾਂ ਕਾਰ ਚਲਾਉਣੀ ਸ਼ੁਰੂ ਕੀਤੀ ਕਿਦਾਂ ਡੱਡੜਾ ਚਲਾਉਂਦੇ ਸੀ ਆਲੇ ਦੁਆਲੇ ਦੇਖ ਮੋੜ ਤੇ ਚਲਦੀ ਆ ਤੇ ਇਦਾਂ ਹੀ ਫ੍ਰੈਂਚ ਆ ਫ੍ਰੈਂਚ ਦੇ ਜਿਹੜੇ ਪਹਿਲਾਂ ਮੈਂ ਤਾਂ ਕਹਾਂਗਾ ਮੁੱਢਲਾ ਲੈਵਲ ਜੇ ਬੱਚਾ ਕਲੀਅਰ ਕਰ ਲੈਂਦਾ ਤੇ ਫਿਰ ਕੀ ਹੁੰਦਾ ਫਿਰ ਉਹਦੀ ਜਰਨੀ ਸਟਾਰਟ ਹੋ ਜਾਂਦੀ ਆ ਫਿਰ ਉਹ ਆਪਣਾ ਸਫਰ ਤੈਅ ਕਰ ਸਕੇਗਾ ਪਰ ਗੱਲ ਇਹ ਜਿਹੜੇ ਬੱਚੇ ਸਾਡੇ ਕੈਨੇਡਾ ਰਹਿੰਦੇ ਸਿੱਖਣੀ ਦੀ ਕੋਸ਼ਿਸ਼ ਕਰਦੇ ਉਹਨਾਂ ਵਾਸਤੇ ਥੋੜਾ ਔਖਾ ਜ਼ਰੂਰ ਆ ਕਿਉਂਕਿ ਉਹਨਾਂ ਬੱਚਿਆਂ ਨੇ ਕੰਮ ਵੀ ਕਰਨਾ ਉਹਨਾਂ ਬੱਚਿਆਂ ਨੇ ਘਰ ਦੇ ਰੈਂਟ ਵੀ ਦੇਣੇ ਆ ਉਹਨਾਂ ਬੱਚਿਆਂ ਨੇ ਆਪਣਾ ਖਾਣਾ ਪੀਣਾ ਵੀ ਕਰਨਾ ਸਾਰੇ ਘਰ ਦੇ ਕੰਮ ਵੀ ਕਰਨੇ ਆ ਤੇ ਆਈ ਅੰਡਰਸਟੈਂਡ ਟੋਟਲੀ ਕਿ ਉਹਨਾਂ ਵਾਸਤੇ ਥੋੜਾ ਚੈਲੈਂਜਿੰਗ ਆ ਸੋ ਉਹ ਬੱਚੇ ਨੂੰ ਮ ਚਾਹੇ 2 ਮਹੀਨੇ ਲਿਆਜੋ ਪਰ ਹਾਂ ਬਾਈਕਾਟ ਕਰਨਾ ਪੈਣਾ ਟੈਂਪਰੇਰੀ ਬੇਸਿਸ ਤੇ ਕਿ ਹਾਂ ਵੀ ਨਾ ਰਿਸ਼ਤੇਦਾਰਾਂ ਕੋਲ ਜਾਓ ਨਾ ਕੋਚੇ ਜਾਓ ਮਾਪਿਆਂ ਨੂੰ ਵੀ ਕਹੂੰਗਾ ਆਪਣੇ ਬੱਚਿਆਂ ਨਾਲ ਥੋੜਾ ਸਖਤੀ ਦੇ ਵਿੱਚ ਕਹਿ ਕੇ ਮੈਂ ਉਹ ਸਲਾਹ ਦੇ ਰਿਹਾ ਜਿਹੜਾ ਜੇ ਮੇਰਾ ਬੱਚਾ ਹੋਵੇ ਨਾ ਇਸ ਲਈ ਫਸੇ ਮੈਂ ਤਾਂ ਉਹਨਾਂ ਇਹ ਚੀਜ਼ ਕਰੂੰਗਾ ਐਨ ਬਾਈਕਾਟ ਕਰਕੇ ਉਹਨੂੰ ਕਹੂੰਗਾ ਸਵੇਰੇ ਤੂੰ ਫਰੈਂਚ ਲੈ ਜਾਣਾ ਮੰਮੀ ਤੇਰੀ ਨੇ ਰੋਟੀ ਤੈਨੂੰ ਬਣਾ ਕੇ ਦੇ ਦੇਣੀ ਆ ਹਾਂ ਬਾਪੂ ਦੇ ਰਿਹਾ ਨੇ ਰੈਂਟ ਨਹੀਂ ਮੰਗਣਾ ਇੱਥੇ ਆ ਕੇ ਮਤਲਬ ਕਿ ਤੈਨੂੰ ਹੁਣ ਇੱਥੇ ਕੰਮ ਕੀ ਆ ਸਮਝ ਲੈ ਤੂੰ ਕੰਮ ਕਰਨ ਫੁੱਲ ਟਾਈਮ ਜੌਬ ਆਇਆ ਕੀ ਕਰਨਾ ਹੈ ਫਰੈਂਚ ਸਿੱਖਣ ਤੈਨੂੰ ਲੌਂਗ ਟਰਮ ਚ ਮੈਨੂੰ ਲੱਗਦੀ ਤੈਨੂੰ ਫਾਇਦਾ ਦਊਗੀ ਤੇ ਕਈ ਬੱਚਿਆਂ ਨੂੰ ਹੋਣਾ ਕਿ ਕੰਮ ਛੱਡਣਾ ਪੈਣਾ ਕੰਮ ਨਹੀਂ ਮਿਲਣਾ ਬੇਟਾ ਅੱਜ ਮੈਂ ਤੈਨੂੰ ਇੱਕ ਹੋਰ ਕਮਿਟਮੈਂਟ ਦੇਣ ਲੱਗਾ ਫ੍ਰੈਂਚ ਆਉਂਦੀ ਹੋਊਗੀ ਨਾ ਤੁਹਾਡੇ ਲਈ ਜੌਬਸ ਦੇ ਦਰਵਾਜ਼ੇ ਜ਼ਿਆਦਾ ਖੁੱਲ ਜਾਣੇ ਆ ਸੋ ਇੱਕ ਇਹ ਵੀ ਚੀਜ਼ ਯਾਦ ਤੁਸੀਂ ਰੱਖਣੀ ਹੈ ਕਿਉਂਕਿ ਫਿਰ ਤੁਹਾਡਾ ਦਾਇਰਾ ਬਹੁਤ ਵੱਡਾ ਹੋ ਜਾਣਾ ਤੇ ਇਹ ਚੀਜ਼ ਨੂੰ ਮੈਨੂੰ ਲੱਗਦਾ ਇਹ ਜਿਹੜੇ ਬੱਚਿਆਂ ਕੋਲ ਹਜੇ ਵੀ ਟਾਈਮ ਆ ਨਾ ਸਾਂਭ ਲੋ ਮੌਕਾ ਸਾਂਭ ਲੋ ਤੇ ਜੇ ਸਾਂਭ ਸਕਦੇ ਆ ਜਿਨ੍ਹਾਂ ਦੇ ਹਲੇ ਵਰਕ ਪਰਮਿਟ ਪਏ ਆ ਤੇ ਦੂਜੀ ਕੈਟਾਗਰੀ ਵੀ ਮੈਂ ਕਹੂੰਗਾ ਕਿ ਜਿਨ੍ਹਾਂ ਦੇ ਵਰਕ ਪਰਮਿਟ ਸਰ ਹੁਣ ਲਾਗੇ-ਛਾਗੇ ਖਤਮ ਹੁੰਦੇ ਆ ਚੁੱਕੇ ਆ ਜਿਨ੍ਹਾਂ ਕੋਲ ਹੁਣ ਗੁੰਜਾਇਸ਼ ਨਹੀਂ ਬਚੀ ਜਿਹੜੇ ਹੁਣ ਬਾਰ-ਬਾਰ ਉੱਥੇ ਵਰਕ ਪਰਮਿਟ ਮਲੇ ਵਧਾਉਣ ਦੀ ਜਾਂ ਟੈਨਸ਼ਨ ਲੈ ਰਹੇ ਆ ਕਿ ਕੀ ਕਰੀਏ ਕੀ ਨਾ ਕਰੀਏ ਤੇ ਬਾਕੀ ਮੈਂ ਦੱਸੂੰਗਾ ਇਹ ਵਾਲੇ ਖਾਸ ਔਰ ਦੇ ਬੱਚੇ ਪ੍ਰੋਫਾਈਲ ਟੂ ਪ੍ਰੋਫਾਈਲ ਵੇਰੀ ਕਰਨ ਕਿਉਂਕਿ ਹੋ ਸਕਦਾ ਇਹਨਾਂ ਲਈ ਉਥੋਂ ਛੱਡ ਕੇ ਆਉਣਾ ਸ਼ਾਇਦ ਮਹਿੰਗਾ ਪੈ ਜਾਵੇ ਪਰ ਉਹ ਵੀ ਬੱਚਿਆਂ ਨੂੰ ਕਹੂੰਗਾ ਸਿਆਣਾਪ ਨਾਲ ਜਾ ਕੇ ਪਹਿਲੋ ਐਕਸਪ੍ਰੈਸ ਐਂਟਰੀ Google ਤੇ ਲਿਖ ਕੇ ਪੁਆਇੰਟ ਕੈਲਕੂਲੇਟ ਆਪਣੇ ਕਰਨੇ ਆ ਪੁਆਇੰਟ ਕੈਲਕੂਲੇਟ ਚ ਤੁਸੀਂ ਦੇਖਣਾ ਵਾ ਜੇ ਤੁਹਾਡੇ ਕੋਲ ਫੋਰਨ ਵਰਕ ਐਕਸਪੀਰੀਅੰਸ ਦੇ ਨਾਲ ਉਥੇ ਟਿਕ ਲਾ ਕੇ ਜੇ ਫੋਰਨ ਵਰਕ ਐਕਸਪੀਰੀਅੰਸ ਤੇ ਟਿਕ ਲਾ ਕੇ ਕੈਨੇਡੀਅਨ ਐਕਸਪੀਰੀਅੰਸ ਤੇ ਫੋਰਨ ਵਰਕ ਐਕਸਪੀਰੀਅੰਸ ਤੇ ਟਿਕ ਲਾ ਕੇ ਜੇ ਤੁਹਾਡੇ ਪੁਆਇੰਟ ਵੱਧਦੇ ਆ ਵਿਦ ਫ੍ਰੈਂਚ ਨਾਲ ਵੱਧਦੇ ਆ ਤੇ ਦੇਰ ਨਾ ਕਰੋ ਇੰਡੀਆ ਦੇ ਟਿਕਟ ਲੈ ਲਓ ਤੇ ਅੱਜ ਮੈਂ ਕਹੂੰਗਾ ਬੱਚਿਆਂ ਇੱਕ ਦਸਵੀਂ ਦਵਾ ਕਿ ਤੁਸੀਂ ਇੱਕ ਅਸੀਂ ਵੀਡੀਓ ਇੱਥੇ ਪਿੱਛੇ ਜੇ ਜਰੂਰ ਬਣਾਈ ਸੀ ਤੇ ਜਰੂਰ ਤੁਸੀਂ ਉੱਥੇ ਜਾ ਕੇ ਚੈੱਕ ਕਰ ਲੈਣੀ ਕਿ ਕੈਨੇਡਾ 'ਚ ਤੁਸੀਂ ਪੀਆਰ ਆਪਣੇ ਪੁਆਇੰਟ ਕਿੱਦਾਂ ਬਣਾ ਸਕਦੇ ਹੋ ਸਿਰਫ ਸਿਰਫ ਤੁਹਾਡੇ ਨੌਲੇਜ ਵਾਲੀ ਵੀਡੀਓ ਸੀਗੀ ਤੁਹਾਡੇ ਵਾਸਤੇ ਜੋ ਕਿ ਮਾਰਕੀਟ 'ਚ ਘਾਟਾ 네ਗੇਟਿਵ ਜਿਹੜੀ ਜ਼ਿਆਦਾ ਰੌਲਾ ਜ਼ਿਆਦਾ ਪਰ ਕੁਝ ਸਮਝਾਣੀ ਦੇ ਪ੍ਰੈਕਟੀਕਲੀ ਤੁਹਾਨੂੰ ਸਮਝਾਉਣ ਦੀ ਟਰਾਈ ਕੀਤੀ ਸੀ ਤੇ ਇਹ ਚੀਜ਼ ਕਰ ਲੈਣੀ ਇੰਡੀਆ ਆ ਕੇ 1 ਸਾਲ ਦੇ ਵਿੱਚ ਇੰਡੀਆ ਦੇ ਪ੍ਰੈਕਟੀਕਲ ਐਕਸਪੀਰੀਅੰਸ ਨਾਲ ਤੇ ਨਾਲ ਦੀ ਨਾਲ ਜੇ ਤੁਸੀਂ ਇੰਡੀਆ ਆ ਕੇ ਉਹ ਜਿਹੜੇ ਮੈਂ ਪਹਿਲੇ ਬੱਚਿਆਂ ਨੂੰ ਗੱਲ ਕੀਤੀ ਆ ਸੇਮ ਥਿੰਗ ਤੁਸੀਂ ਆਪਣੀ ਫ੍ਰੈਂਚ ਨਾਲ ਕੰਮ ਕਰਦੇ ਆ ਸੋ ਤੁਹਾਡੇ ਪੁਆਇੰਟ ਡਬਲ ਤਰੀਕੇ ਨਾਲ ਵੱਧ ਸਕਦੇ ਆ ਤੇ ਜਿਹੜੀ ਫ੍ਰੈਂਚ ਦੀ ਡੈਰੀ ਹੈਗੀ ਆ 2028 ਤੱਕ ਕੈਨੇਡਾ ਦੀ ਗਵਰਨਮੈਂਟ ਨੇ ਆਪਣੀ ਆਫੀਸ਼ਲ ਸਾਈਟ ਤੇ ਕਿਹਾ ਹੋਇਆ ਕਿ ਸਾਨੂੰ ਬੰਦੇ ਚਾਹੀਦੇ ਆ ਫ੍ਰੈਂਚ ਸਾਡੀ ਸੈਕੰਡ ਲੈਂਗੁਏਜ ਆ ਸੋ ਵਨ ਵਨ ਸਿਚੁਏਸ਼ਨ ਹੋ ਸਕਦੀ ਆ ਖਾਸ ਕਰਕੇ ਮੈਂ ਬੱਚਿਆਂ ਨੂੰ ਕਹਾਂਗਾ ਆਪਣਾ ਉਥੇ ਲੀਗਲ ਸਟੇਟਸ ਨਾ ਖਰਾਬ ਕਰਨ ਜਿਹੜੇ ਬੱਚੇ ਨੇ ਪੂਰਾ ਵਾਹ ਲਾ ਲਿਆ ਉਹਨਾਂ ਦੇ ਵੀ ਜਾ ਉਹਨਾਂ ਨੇ ਲਾ ਗਿਆ ਦੇਖ ਲਿਆ ਕਿ ਕਿਸੇ ਤਰ੍ਹਾਂ ਜਾਂ ਹੁਣ ਏਜੰਟ ਉਹਨਾਂ ਕੋਲ ਜਾਂ ਲਾਅਰ ਬੜੇ ਵੱਡੇ ਲੈਵਲ ਦੇ ਉੱਤੇ ਪੈਸੇ ਮੰਗੇ ਜਾ ਰਿਹਾ ਉਹ ਬੱਚਾ ਇੱਕ ਵਾਰੀ Google ਤੇ ਜਾ ਕੇ ਪੁਆਇੰਟ ਕੈਲਕੂਲੇਟਰ ਐਕਸਪ੍ਰੈਸ ਐਂਟਰੀ ਦੇ ਪੁਆਇੰਟ ਕੈਲਕੂਲੇਟਰ ਕਰਕੇ ਤੇ ਆ ਜਿਹੜੀ ਮੈਂ ਤੁਹਾਨੂੰ ਚੀਜ਼ਾਂ ਦਸੀਆਂ ਫਰੈਂਚ ਦੇ ਪੁਆਇੰਟ ਨਾਲ ਜੋੜ ਜੋੜ ਲੈਣੇ ਆ ਤੇ ਨਾਲ ਦੀ ਨਾਲ ਜਿਹੜੇ ਕਿ ਆ ਵਰਕ ਫੋਰਨ ਵਰਕ ਐਕਸਪੀਰੀਅੰਸ ਦੇ ਪੁਆਇੰਟ ਜੋੜ ਲੈਣੇ ਆ ਜੇ ਤੁਸੀਂ ਦੇਖੋ ਤੁਸੀਂ ਲਗਭਗ 500 ਦੇ ਲਾਗੇ ਤੇ ਬਿਲਕੁਲ ਹੀ ਤੁਸੀਂ ਪਹੁੰਚ ਸਕਦੇ ਆ ਕਿਉਂਕਿ ਤੁਹਾਡੇ ਕੋਲ ਕੈਨੇਡਾ ਦੀ ਪੜ੍ਹਾਈ ਵੀ ਆ ਕੈਨੇਡਾ ਦਾ ਐਕਸਪੀਰੀਅੰਸ ਵੀ ਹੋਣਾ ਵਾ ਤੁਹਾਡੇ ਕੋਲ IELTS ਵੀ ਹੋਣੀ ਆ ਤੁਹਾਡੇ ਕੋਲ ਫ੍ਰੈਂਚ ਵੀ ਹੋਣੀ ਆ ਤੁਹਾਡੇ ਕੋਲ ਜਿਹੜੀ ਆ ਫੋਰਨ ਵਾਕਾ ਐਕਸਪੀਰੀਅੰਸ ਵੀ ਹੋਣਾ ਤਾਂ ਤੁਸੀਂ PR ਦੇ ਬੜਾ ਲਾਹੇ ਲਾਗੇ ਜਾ ਸਕਦੇ ਆ ਚਾਹੇ ਇਹ ਕੈਟਾਗਰੀ ਲਾ ਲਏ ਚਾਹੇ ਫ੍ਰੈਂਚ ਦੇ ਨਾਲ ਲਾ ਲਓ ਚਾਹੇ ਤੁਸੀਂ ਕੈਨੇਡੀਅਨ ਐਕਸਪੀਰੀਅੰਸ ਕਲਾਸ ਦੀ ਕੈਟਾਗਰੀ ਦੇ ਵਿੱਚ ਅੰਡਰ ਆ ਸਕਦੇ ਆ ਇੱਕ ਹੋਰ ਦਾ ਸਮਾ ਜਿਹੜੇ ਟ੍ਰੇਡ ਵਾਲੇ ਬੱਚੇ ਆ ਉਹੀ ਕਹਿੰਦਾ ਟ੍ਰੇਡ ਵਾਲੇ ਬੱਚੇ ਵੀ ਟ੍ਰੇਡ ਨੂੰ ਵੀ ਮੈਂ ਤਵੱਜੋ ਜ਼ਰੂਰ ਦੇ ਰਿਹਾ ਕਿਉਂਕਿ ਟ੍ਰੇਡ ਦੀ ਜਿਹੜੀ ਉਹਨਾਂ ਨੇ ਕਿਹਾ ਕਿ ਜ ਪਾਸੇ ਦੇ ਵਿੱਚ ਇਨਫੋਰਮੇਸ਼ਨ ਸਿਗੀ ਕਿ ਜਿਹੜੇ ਇਲੀਗਲ ਵੀ ਹੋਏ ਇਹਦੇ ਨਾਲ ਡਿਫਰੈਂਟ ਪਾਥਵੇ ਲੈ ਕੇ ਆਵਾਂਗੇ ਪਰ ਜਦ ਤੱਕ ਨਹੀਂ ਆਉਂਦਾ ਮੈਂ ਉਸ ਚੀਜ਼ ਨੂੰ ਹਜੇ ਨਹੀਂ ਦਿੰਦਾ ਤੇ ਪਰ ਜਿੱਦਾਂ ਇਸ ਵੇਲੇ ਮੋਟੀਵੇਸ਼ਨ ਵਾਲੀ ਗੱਲ ਇਹ ਸੀ ਕਿ ਟ੍ਰੇਡ ਵਾਲੇ ਬੱਚਿਆਂ ਦਾ ਜਿਹੜਾ ਡਰਾਅ ਡਰਾਅ ਜਿਹੜਾ ਜ਼ਰੂਰ ਨਿਕਲਿਆ ਪਰ ਡਰਾਅ ਥੋੜਾ ਜਿਹਾ ਹਾਈ ਰੈਂਡ ਦੇ ਸੀਗੀ 500 ਪਲੱਸ ਹੈਗਾ ਤੇ ਉਹ ਮੈਨੂੰ ਇਦਾਂ ਲੱਗਾ ਕਿ ਸ਼ਾਇਦ ਸਾਡੇ ਜਿਹੜੇ ਪਲੱਸ 2 ਪਾਸਵਰਡ ਵਾਲੇ ਬੱਚੇ ਮੌਕਾ ਖੋਜ ਸਕਦੇ ਆ ਸੋ ਆਪਾਂ ਉਹਨਾਂ ਚੀਜ਼ਾਂ ਵੱਲ ਚਾਹੀਏ ਜਿਹੜੇ ਚੀਜ਼ਾਂ ਨਾਲ ਸਾਡਾ ਪਾਥ ਮਲੇ ਕਲੀਅਰ ਹੋ ਸਕਦਾ ਤੇ ਸਰ ਇਹ ਉਹ ਸੁਲਾਵਾ ਜਿੱਥੇ ਨਾ ਹਾਂ ਟਿਕਟਾਂ ਦੇ ਲੱਗਣੇ ਉਦੋਂ ਚਲੋ ਘਰ ਆਉਣਾ ਮালিক ਪੈਸੇ ਨਾ ਕਿਸੇ ਏਜੰਟ ਦੀ ਜੇਬ 'ਚ ਜਾਣੇ ਆ ਨਾ ਕਿਸੇ এমਪਲੋਇਰ ਦੀ ਜੇਬ 'ਚ ਜਾਣੇ ਆ ਸਿਰਫ ਤੇ ਸਿਰਫ ਡੈਡੀਕੇਸ਼ਨ ਦੀ ਲੋੜ ਆ ਤੁਹਾਡੀ ਮਿਹਨਤ ਦੀ ਤੇ ਜਿਹਦੇ ਨਾਲ ਕਿ ਤੁਸੀਂ ਫ੍ਰੀ ਦੇ ਵਿੱਚ ਵੀ ਕੈਨੇਡਾ ਦੇ ਵਿੱਚ ਪੀਆਰ ਲੈ ਸਕਦੇ ਆ ਤੇ ਅੱਜ ਕਮਾ ਹੋਰ ਦੱਸ ਦਵਾਂ ਸਰ ਮੈਂ ਉਹ ਵੀ ਬੱਚੇ ਇਹਨਾਂ ਨੂੰ ਮਿਲਾ ਸਕਦਾ ਵਾਂ ਜਿਹੜੇ ਇੰਡੀਆ ਰਹਿੰਦੇ ਹੋਏ ਸਹੀ ਸਮੇਂ 'ਤੇ ਜਿਨਾਂ ਨੇ ਅਡੀਕੀਆ ਫ੍ਰੈਂਚ ਸਿੱਖ ਗਏ ਇੰਡੀਆ ਤੋਂ ਵੀ ਬੱਚੇ ਪੀਆਰ ਦੀ ਲਾਈਨਾਂ 'ਚ ਲੱਗਣਾ ਸ਼ੁਰੂ ਹੋ ਗਿਆ ਬਟ ਹਾਂ ਜੇ ਤੁਸੀਂ ਫ੍ਰੈਂਚ ਸਿੱਖ ਜਾਂਦੇ ਆ ਤੁਸੀਂ ਇੰਡੀਆ ਵਾਲੇ ਜਿਹੜੇ ਕੈਂਡੀਡੇਟ ਨੂੰ ਹਮੇਸ਼ਾ ਉੱਪਰ ਹੋਵੋਗੇ ਕਿਉਂਕਿ ਤੁਹਾਡੇ ਕੋਲ ਕੈਨੇਡਾ ਦੀ ਐਜੂਕੇਸ਼ਨ ਦੇ ਪੁਆਇੰਟ ਵੀ ਮਿਲਨੇ ਆ ਤੁਹਾਨੂੰ ਕੈਨੇਡਾ ਦੀ ਵਰਕ ਐਕਸਪੀਰੀਅੰਸ ਦੇ ਪੁਆਇੰਟ ਵੀ ਜਿਹੜੇ ਕੀ ਮਿਲਨੇ ਹੈਗੇ ਸੋ ਉਹਨਾਂ ਨਾਲ ਤੁਹਾਡਾ ਮੁਕਾਬਲਾ ਨਹੀਂ ਹੋ ਕੋ ਤੁਸੀਂ ਅੱਪਰ ਹੈਂਡ ਹੀ ਰਹੋਗੇ ਜਿਹੜੇ ਬੱਚੇ ਉੱਥੇ ਗਏ ਆ ਸੋ ਕੈਨੇਡਾ ਦੇ ਪੀਆਰ ਲੈਣੀ ਔਖੀ ਜ਼ਰੂਰ ਆ ਮੈਂ ਤਾਂ ਕਹੂੰਗਾ ਪਰ ਇੰਪੋਸੀਬਲ ਨਹੀਂ ਹੈ ਜਿੱਥੇ ਸਾਨੂੰ ਇੱਕ ਦੁਨੀਆ ਤੋਂ ਅਲੱਗ ਚੱਲ ਕੇ ਮਿਹਨਤ ਕਰਕੇ ਐਗਜ਼ਾਮਪਲ ਸੈੱਟ ਕਰਨੇ ਪੈਣੀਆਂ ਤੇ ਜਿਹੜੀ ਕਿ ਵਨ ਵਨ ਸਿਚੁਏਸ਼ਨਾਂ ਜੁੜੀ ਮੈਂ ਤੁਹਾਡੇ ਨਾਲ ਦੱਸ ਕੇ ਛੱਡਿਆ ਬਾਕੀ ਫਿਰ ਵੀ ਤੁਸੀਂ ਆਪਣੀ ਪ੍ਰੋਫਾਈਲ ਸਾਂਝੀ ਕਰੋ ਜਾਂ ਆਪਣੇ ਮਾਪਿਆਂ ਨੂੰ ਇੱਥੇ ਇੰਡੀਆ ਸਾਡੇ ਆਫਿਸ ਭੇਜੋ ਕੋਈ ਸਲਾਹ ਦਾ ਪੈਸਾ ਨਹੀਂ ਆ ਜਾ ਕੋਈ ਕਿਸੇ ਤਰ੍ਹਾਂ ਦਾ ਮੈਂ ਇਹ ਨਹੀਂ ਕਹਿੰਦਾ ਕਿ ਉੱਥੇ ਉਹਨੂੰ ਕਹੂੰਗਾ ਕਿ ਆ ਖਰਚਾ ਵਾ ਬਟ ਹਾਂ ਸਾਡੇ ਜਿਹੜੇ ਆਫਿਸ ਆਉਣਾ ਖਰਚਾ ਦੇ ਹੈਗਾ ਚਾਹ ਪਾਣੀ ਪੀ ਕੇ ਜਾਓ ਬਟ ਇਹ ਸਿਰਫ ਇਨਸਾਨੀਅਤ ਤੌਰ ਤੇ ਹੈ ਕਿ ਜੇ ਸਾਡੇ ਕੋਲ ਹਜ਼ਾਰਾਂ ਬੱਚਾ ਗਿਆ ਹੋਇਆ ਜਿਨ੍ਹਾਂ ਦੀਆਂ ਫੈਮਲੀਆਂ ਜਾਂ ਜਿਹੜੇ ਸਾਡੇ ਨਾਲ ਸੋਸ਼ਲ ਮੀਡੀਆ ਤੇ ਜੁੜੇ ਅੱਜ ਤੱਕ ਬੜੇ ਦਿਨ ਜੁੜੇ ਆਏ ਵੱਡੇ ਨੰਬਰ ਦੇ ਵਿੱਚ ਬੱਚੇ ਜੇ ਅੱਜ ਵੀ ਜੁੜੇ ਹੋਏ ਆ ਜੇ ਸਾਡੀ ਸਲਾਹ ਦੇ ਨਾਲ ਕਿਸੇ ਦਾ ਮਤਲਬ ਹੈ ਕਿ ਬੱਚਾ ਜਾਂ ਮੋਟੀਵੇਸ਼ਨ ਨਾਲ ਬੱਚਾ ਸਿਰੇ ਲੱਗਦਾ ਤੇ ਬਿਲਕੁਲ ਅਸੀਂ ਆਪਣਾ 100% ਦੇਣ ਨੂੰ ਤਿਆਰ ਆ ਚਲੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾ स्क्रीन से नंबर है पचासी पांच सौ पचासी पांच सौ टैलीफोन करो निजी तौर पर मिलो फिर अपनी जिंदगी के फैसले करो सोच विचार के अगे बढ़ो धन्यवाद